ਕਰਦੇ ਹੋ ਤੁਸੀਂ, ਕਹਿੰਦੇ ਪਏ ਹੋ
ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ।
ਜਿੰਦਾਬਾਦ, ਪੰਜਾਬ ਅੱਜ ਡਾਰਕ ਜ਼ੋਨ ਦੇ ਵਿੱਚ ਹੈ, ਪੰਜਾਬ ਦਾ ਪਾਣੀ ਨੀਵੇਂ ਜਾ ਰਿਹਾ ਵਾ।
ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਜਲੰਧਰ ਦੇ ਸ਼੍ਰੀ ਰਾਮ ਚੌਂਕ ਦੀਆਂ, ਜਿੱਥੇ ਤੁਹਾਨੂੰ ਦੱਸ ਦਈਏ ਕਿ ਬੀਜੇਪੀ ਵੱਲੋਂ ਆਮ ਆਦਮੀ ਪਾਰਟੀ ਦੀਆਂ ਜਿਹੜਾ ਕਿ ਜਿਹੜਾ ਪੁਤਲਾ ਫੂਕਿਆ ਜਾ ਰਿਹਾ।
ਇਸ ਕਰਕੇ ਸਾਡੇ ਸਾਰਿਆਂ ਦਾ ਇਹ ਫਰਜ਼ ਬਣਦਾ ਵਾ ਕਿ ਅਸੀਂ ਪੰਜਾਬ ਦੇ ਕਿਸਾਨਾਂ ਦੀ ਗੱਲ ਕਰੀਏ, ਪੰਜਾਬ ਦੇ 3 ਕਰੋੜ ਲੋਕਾਂ ਦੀ ਗੱਲ ਕਰੀਏ। ਔਰ ਮੈਂ ਅੱਜ ਤੁਹਾਡੇ ਰਾਹੀਂ, ਮੀਡੀਆ ਰਾਹੀਂ ਸਾਰੇ ਪੰਜਾਬ ਦੇ ਨਿਵਾਸੀਆਂ ਨੂੰ ਇਹ ਗੱਲ ਦਾ ਵਿਸ਼ਵਾਸ ਦਿਵਾਉਣਾ ਮੈਂ ਕਿ ਭਾਰਤੀ ਜਨਤਾ ਪਾਰਟੀ ਹਮੇਸ਼ਾ ਕਿਸਾਨਾਂ ਨਾਲ ਖੜੀ ਰਹੀ ਹੈ, ਪੰਜਾਬ ਦੇ ਆਵਾਮ ਨਾਲ ਖੜੀ ਰਹੇਗਾ। ਸਾਡੇ ਪੂਰੇ ਸਾਥੀ ਆਪਣੇ ਆਪਣੇ ਮਹੱਲਿਆਂ ਜਾ ਕੇ ਇਸ ਗੱਲ ਦਾ ਪ੍ਰਚਾਰ ਕਰੋ ਕਿ ਭਗਵੰਤ ਮਾਨ ਔਰ ਇਹਦੀ ਪੂਰੀ ਟੀਮ ਕੱਲ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਡਰਾਮਾ ਕੀਤਾ। ਭਾਖੜਾ ਡੈਮ ਗਿਆ, ਇਹਦੇ ਮਿਨਿਸਟਰ ਨੇ ਧਰਨਾ ਲਾਇਆ, ਉੱਥੇ ਜਾ ਕੇ ਚਾਬੀ ਲਾਇਆ। ਇਹ ਕੋਈ ਕਿਤਾਬ 'ਚ ਨਹੀਂ ਲਿਖਿਆ ਮੇਰੇ ਵੀਰੋ। ਇਸ ਕਰਕੇ ਅਸੀਂ ਭਾਰਤੀ ਜਨਤਾ ਪਾਰਟੀ ਦੇ ਛੋਟੇ ਤੋਂ ਲੈ ਕੇ ਵੱਡਾ ਕਾਰਜਕਰਤਾ ਅੱਜ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਾ ਵਾ। ਮੈਂ ਪ੍ਰਧਾਨ ਜੀ ਦਾ ਧੰਨਵਾਦ ਕਰੂੰਗਾ ਕਿ ਜਿਨ੍ਹਾਂ ਨੇ ਸਾਰਿਆਂ ਨੂੰ ਬੁਲਾ ਕੇ ਅਸੀਂ ਇਹ ਗੱਲ ਘਰ ਘਰ, ਮਹੱਲੇ ਮਹੱਲੇ 'ਚ ਪਹੁੰਚਾਈਏ ਕਿ ਇਹਨਾਂ ਝੂਠਿਆਂ ਦੀ ਗੱਲਾਂ ਤੇ ਵਿਸ਼ਵਾਸ ਨਾ ਕਰਿਓ। ਪੰਜਾਬ ਦੀ ਭਾਰਤੀ ਜਨਤਾ ਪਾਰਟੀ ਇੱਕ ਬੂੰਦ ਪਾਣੀ ਬਾਹਰ ਨਹੀਂ ਦਊਗੀ, ਇਸ ਗੱਲ ਦਾ ਅਸੀਂ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ। ਮੈਂ ਤੁਹਾਡੇ ਸਾਰਿਆਂ ਦਾ ਧਿਆਨ ਤੇ ਮੈਂ ਹਾਰਦਿਕ ਧੰਨਵਾਦ ਕਰਦਾ। ਮੈਂ ਹੁਣ ਅਸੀਂ ਬੜੇ ਆਰਾਮ ਦੇ ਨਾਲ ਪੁਤਲਾ ਫੂਕਣਾ, ਮੈਂ ਕੋਈ ਧੱਕਾ ਤੁੱਕੀ ਨਾ ਹੋਵੇ, ਆਰਾਮ ਨਾਲ ਸਾਰਿਆਂ ਨੇ ਜਾਣਾ। ਮੈਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭਾਰਤੀ ਜਨਤਾ ਪਾਰਟੀ, ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ।
ਪੰਜਾਬ ਦੇ ਪਾਣੀਆਂ ਦੀ ਰਾਖੀ ਕੌਣ ਕਰੇਗਾ?
ਹਲੋ ਪ੍ਰਧਾਨ ਜੀ, ਹਲੋ ਹਲੋ।
ਹਮ ਕਰਾਂਗੇ, ਹਮ ਕਰਾਂਗੇ।
ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜੇ ਦਰਸ਼ਕ ਹੁਣ ਜੁੜੇ ਨੇ, ਦੁਬਾਰਾ ਦੱਸ ਦਈਏ ਕਿ ਇਸ ਸਮੇਂ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੇ ਭਗਵਾਨ ਸ਼੍ਰੀ ਰਾਮ ਚੌਂਕ ਤੋਂ।
ਪੰਜਾਬ ਦੇ ਪਾਣੀਆਂ ਦੀ ਰਾਖੀ ਕੌਣ ਕਰੇਗਾ?
ਦੱਸ ਦਈਏ ਕਿ ਪਾਣੀ ਦੇ ਮੁੱਦੇ ਨੂੰ ਲੈ ਕੇ ਅੱਜ ਬੀਜੇਪੀ ਵੱਲੋਂ ਭਗਵਾਨ ਸ਼੍ਰੀ ਰਾਮ ਚੌਂਕ ਦੇ ਵਿੱਚ ਪੰਜਾਬ ਦੇ ਮੁੱਦੇ ਨੂੰ
ਪੰਜਾਬ ਦੇ ਪਾਣੀਆਂ ਦੀ ਰਾਖੀ ਕੌਣ ਕਰੇਗਾ? ਪੰਜਾਬ ਦੇ ਪਾਣੀਆਂ ਦੀ ਰਾਖੀ ਕੌਣ ਕਰੇਗਾ?
ਠੀਕ ਹੈ ਭਾਜੀ, ਖੁੱਲ ਜਾਓ, ਖੁੱਲ ਜਾਓ।
ਸ਼ਰਾਬੀ ਸੀਐਮ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ।
ਭਾਜੀ, ਖੁੱਲ ਜਾਓ। ਭਾਜੀ, ਖੋਲੋ ਸਹੀ। ਖੁੱਲੋ।
ਪੰਜਾਬ ਦੇ ਪਾਣੀਆਂ ਦੀ ਰਾਖੀ ਕੌਣ ਕਰੇਗਾ? ਪੰਜਾਬ ਦੇ ਪਾਣੀਆਂ ਦੀ ਰਾਖੀ ਕੌਣ ਕਰੇਗਾ? ਪੰਜਾਬ ਦੇ ਪਾਣੀਆਂ ਦੀ ਰਾਖੀ ਕੌਣ ਕਰੇਗਾ? ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ। ਪੰਜਾਬ ਦੇ ਪਾਣੀਆਂ ਦੀ ਰਾਖੀ ਕੌਣ ਕਰੇਗਾ? ਪੰਜਾਬ ਦੇ ਪਾਣੀਆਂ ਦੀ ਰਾਖੀ ਕੌਣ ਕਰੇਗਾ? ਪੰਜਾਬ ਦੇ ਪਾਣੀਆਂ ਦੀ ਰਾਖੀ ਕੌਣ ਕਰੇਗਾ?
ਬਿਲਕੁਲ, ਜਿਹੜੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਸ਼੍ਰੀ ਰਾਮ ਚੌਂਕ 'ਚ ਜਿਹੜਾ ਕਿ ਪਾਣੀ ਦੇ ਮੁੱਦੇ ਨੂੰ ਲੈ ਕੇ ਬੀਜੇਪੀ ਵੱਲੋਂ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਪੁਤਲਾ ਫੂਕਿਆ ਜਾ ਰਿਹਾ।
ਆ ਕੀ ਹੋਇਆ? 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 ਆ ਕੀ ਹੋਇਆ?
ਤਸਵੀਰਾਂ ਨਾਲ ਵਿਦਾ ਲੈਂਦੇ ਹਾਂ। ਹੁਣ ਤੱਕ ਜੁੜੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ
ਭਾਜਪਾ ਦੇ ਆਗੂ ਨੇ ਪੁਤਲਾ ਫੂਕ ਕੇ ਪ੍ਰਦਰਸ਼ਨ ਕਰ ਰਹੇ ਪੰਜਾਬ ਸਰਕਾਰ ਦਾ। ਇਹਨਾਂ ਹੀ ਤਸਵੀਰਾਂ ਲੈਣੇ ਅਲਵਿਦਾ, ਫੇਰ ਜੁੜਾਂਗੇ ਨਵੀਂ ਖਬਰ ਦੇ ਨਾਲ। ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! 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 ਆ ਕੀ ਹੋਇਆ? ਮਰ ਗਿਆ। ਆ ਕੀ ਹੋਇਆ? ਪੰਜਾਬ ਦੀ ਰਾਖੀ ਕੌਣ ਕਰੇਗਾ? ਪੰਜਾਬ ਦੀ ਰਾਖੀ ਕੌਣ ਕਰੇਗਾ? ਪੰਜਾਬ ਦੀ ਰਾਖੀ ਕੌਣ ਕਰੇਗਾ?
ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਜਲੰਧਰ ਦੇ ਸ਼੍ਰੀ ਰਾਮ ਚੌਂਕ ਵਿੱਚ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਪੁਤਲਾ ਫੂਕਿਆ ਗਿਆ। ਸੋ
ਅੱਜ ਦੇਖੋ, ਜਿਹੜਾ ਇਹ ਭਗਵੰਤ ਮਾਨ ਨੇ ਪੰਜਾਬ ਦੇ ਲੋਕਾਂ ਦੇ ਨਾਲ
ਸਰ, ਇੱਕ ਮਿੰਟ ਸਰ, ਸਰ, ਇੱਕ ਮਿੰਟ।
ਚਲੋ ਹਾਂਜੀ, ਚਲੋ ਸ਼ੁਰੂ। ਜਿਹੜਾ ਭਗਵੰਤ ਮਾਨ ਨੇ 2 ਦਿਨ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਵੀ ਪੰਜਾਬ ਦਾ ਪਾਣੀ ਹਰਿਆਣਾ ਨੂੰ ਮਿਲੇਗਾ। ਸਾਡੀ ਪਾਰਟੀ ਦਾ ਸਪਸ਼ਟ ਮਤ ਹੈ। ਸਾਡੇ ਪ੍ਰਦੇਸ਼ ਪ੍ਰਧਾਨ ਸਾਹਿਬ ਨੇ ਵੀ ਅੱਜ ਆਲ ਪਾਰਟੀ ਮੀਟਿੰਗ ਦੇ ਵਿੱਚ ਗੱਲ ਕੀਤੀ ਹੈ। ਸਾਡੇ ਕਾਲੀਆ ਸਾਹਿਬ ਨੇ ਵੀ ਗੱਲ ਬੜੇ ਸਪਸ਼ਟ ਤੌਰ ਤੇ ਕਹੀ ਹੈ ਵੀ ਪੰਜਾਬ ਅਸੀਂ ਕਿਸੇ ਹੋਰ ਸਟੇਟ ਨੂੰ ਨਹੀਂ ਦੇਵਾਂਗੇ। ਤੁਸੀਂ ਰਾਈ ਦਾ ਪਹਾੜ ਬਣਾ ਰਹੇ ਹੋ। ਇਹ ਗੱਲ ਬੈਠ ਕੇ ਨਿਬੜ ਸਕਦੀ ਸੀਗੀ, ਲੇਕਿਨ ਅੱਜ ਪੂਰਾ ਹਿੰਦੁਸਤਾਨ ਦੁਖੀ ਹੈ। ਸਾਡੇ 28 ਟੂਰਿਸਟ ਜਿਹੜੇ ਪਹਿਲਗਾਮ ਸ਼ਹੀਦ ਹੋਏ ਸੀਗੇ, ਅਸੀਂ ਉਹਦਾ ਬਦਲਾ ਲੈਣਾ ਵਾ। ਅੱਜ ਮੋਦੀ ਸਾਹਿਬ ਉਸ ਪਾਸੇ ਧਿਆਨ ਦੇ ਰਹੇ ਆ, ਸਾਰੇ ਸੂਬੇ ਮੋਦੀ ਸਾਹਿਬ ਦਾ ਸਾਥ ਦੇ ਰਹੇ ਆ, ਲੇਕਿਨ ਪੰਜਾਬ ਸੂਬਾ ਐਸਾ ਵਾ ਜਿਹੜਾ ਆਪਣੀ ਰਾਜਨੀਤੀ ਕਰ ਰਿਹਾ ਵਾ, ਹੋਛੀ ਰਾਜਨੀਤੀ ਕਰ ਰਿਹਾ ਵਾ ਕਿ ਪੰਜਾਬ ਦਾ ਪਾਣੀ ਹਰਿਆਣਾ ਨੂੰ ਜਾ ਰਿਹਾ ਵਾ। ਭਾਰਤੀ ਜਨਤਾ ਪਾਰਟੀ ਪੰਜਾਬ ਪ੍ਰਦੇਸ਼ ਦਾ ਸਾਡੇ ਹਰੇਕ ਕਾਰਜਕਰਤਾ ਦਾ ਇੱਕੋ ਮਤ ਹੈ ਵੀ ਪੰਜਾਬ ਦਾ ਇੱਕ ਬੂੰਦ ਪਾਣੀ ਵੀ ਅਸੀਂ ਕਿਸੇ ਹੋਰ ਸਟੇਟ ਨੂੰ ਨਹੀਂ ਦੇਣ ਵਾਲੇ। ਅਸੀਂ ਪੰਜਾਬ ਦੇ ਕਿਸਾਨਾਂ ਦੀ, ਪੰਜਾਬ ਦੇ ਆਵਾਮ ਦੀ, 3 ਕਰੋੜ ਆਵਾਮ ਦੀ ਰਾਖੀ ਵਾਸਤੇ ਅਸੀਂ ਪਾਰਟੀ ਦਾ ਕੰਮ ਕਰ ਰਹੇ ਹਾਂ ਮੇਰੇ ਵੀਰੋ। ਇਸ ਕਰਕੇ ਅਸੀਂ ਤੁਹਾਡੇ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਅੱਜ ਸੰਕਟ ਦੀ ਘੜੀ ਹੈ। ਅੱਜ ਮੋਦੀ ਸਾਹਿਬ ਨਾਲ ਖੜੇ ਹੋ ਕੇ ਅੱਜ ਜੋ ਬਾਰਡਰ ਤੇ ਹਾਲਾਤ ਬਣੇ ਪਏ ਆ, ਅਸੀਂ ਮੋਦੀ ਸਾਹਿਬ ਦਾ, ਅਸੀਂ ਰੱਖਿਆ ਮੰਤਰੀ ਸਾਹਿਬ ਦਾ ਸਾਥ ਦਈਏ, ਨਾ ਕਿ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਧਿਆਨ ਡਿਵਰਟ ਕਰੀਏ। ਲੋਕ ਤੁਹਾਨੂੰ ਮਾਫ ਨਹੀਂ ਕਰਨਗੇ। 2027 ਆਉਣ ਵਾਲਾ ਵਾ, ਤੁਹਾਡਾ ਉਹ ਹਾਲ ਹੋਏਗਾ, ਤੁਸੀਂ ਯਾਦ ਕਰੋਗੇ ਆਮ ਆਦਮੀ ਪਾਰਟੀ ਦਾ। ਲੋਕਾਂ ਨੇ ਬਹਿਕਾਵੇ ਤੁਹਾਨੂੰ ਵੋਟਾਂ ਪਾਤੀਆਂ ਸੀਗੀਆਂ, ਲੇਕਿਨ ਅੱਜ ਪੰਜਾਬ ਦਾ ਆਵਾਮ ਦੁਖੀ ਹੈ, ਵਿਅਥਿਤ ਹੈ ਕਿ ਇਹ ਝੂਠਾ ਮੁੱਖ ਮੰਤਰੀ ਸਾਡੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਵਾ। ਔਰ ਪੰਜਾਬ ਦੇ ਲੋਕ ਬੜੇ ਸੂਝਵਾਨ ਹੈ, ਬੜੇ ਪੜ੍ਹੇ ਲਿਖੇ ਹੈ, ਬੜੇ ਵਿਦਵਾਨ ਹੈ, ਪਰ ਇਹ ਗੱਲਾਂ ਤੇ ਵਿਸ਼ਵਾਸ ਨਹੀਂ ਕਰਨਗੇ। ਔਰ ਸਾਡੀ ਪਾਰਟੀ ਦੇ ਪ੍ਰਦੇਸ਼ ਪ੍ਰਧਾਨ ਸਾਹਿਬ ਨੇ ਅੱਜ ਆਲ ਪਾਰਟੀ ਮੀਟਿੰਗ ਦੇ ਵਿੱਚ ਆਪਣਾ ਸਪਸ਼ਟ ਮਤ ਰੱਖਤਾ ਵਾ ਕਿ ਅਸੀਂ ਪਾਣੀ ਦਾ ਇੱਕ ਬੂੰਦ ਵੀ ਕਿਸੇ ਹੋਰ ਤੋਂ ਨਹੀਂ।
ਸਰ, ਆਪਣੇ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਗੁੰਮਰਾਹ ਕੀਤਾ ਜਾ ਰਿਹਾ, ਇਹ ਜਿਹੜਾ ਆਪਣੇ ਇਸ ਵੇਲੇ ਜੋ ਇਸ਼ੂ ਬਣਿਆ ਹੋਇਆ ਐਕਚੁਅਲੀ ਹੈ ਕੀ ਹੈ ਕਿ ਜਿਹੜਾ ਆਪਣੇ ਪਾਣੀ ਹੈ ਜੋ ਦੋਵੇਂ ਸੂਬਾ ਦੀ ਜੋ ਇੱਕ ਰਾਈਟ ਹੈਗਾ, ਐਕਚੁਅਲੀ ਹੈ ਕਿ ਲੋਕਾਂ ਨੂੰ ਇਹ ਤਾਂ ਸਮਝ ਲੱਗੀ ਕਿ ਹੈ ਕੀ ਰਾਈਟ ਹੈ।
ਇੱਕ ਸਾਲ ਦਾ ਕੰਟਰੈਕਟ ਹੁੰਦਾ ਵਾ ਵੀ ਕਿੰਨਾ ਪਾਣੀ ਕਿਸ ਸਟੇਟ ਨੂੰ ਜਾਣਾ ਵਾ।
ਜੀ ਜੀ
1700 ਕਿਊਸਿਕ ਲੀਟਰ ਦਾ ਪਾਣੀ ਹੈ, ਉਹ ਹਰਿਆਣਾ ਨੂੰ ਜਾਂਦਾ ਹੈਗਾ ਪਰ ਡੇ, ਠੀਕ ਹੈ। ਇਹਨਾਂ ਨੇ 4000 ਕਰਤਾ, ਭਗਵੰਤ ਮਾਨ ਜੀ ਨੇ ਆਪਣੀ ਇੱਛਾ ਦੇ ਨਾਲ ਜਾਂ ਉਹਨਾਂ ਦੀ ਰਿਕੁਐਸਟ ਦੇ ਨਾਲ ਕਰਤਾ। ਉਸ ਲਈ ਆਲ ਪਾਰਟੀ ਮੀਟਿੰਗ ਨਹੀਂ ਇਹਨਾਂ ਨੇ ਬੁਲਾਈ, ਕਰਤਾ।
ਮਤਲਬ ਪਹਿਲੇ ਹੀ ਆਪਣੇ ਹਿਸਾਬ ਨਾਲ ਕਰ ਦਿੱਤਾ
ਚਲੋ ਠੀਕ ਹੈਗਾ ਵਾ, ਇਹਨਾਂ ਕੋਲ ਪਾਣੀ ਸੀਗਾ, ਦੇ ਦਿੱਤਾ। ਹੁਣ ਉਹਨਾਂ ਨੇ ਪਾਣੀ ਆਪਣਾ ਯੂਜ਼ ਕਰ ਲਿਆ। ਹੁਣ ਉਹਨਾਂ ਨੇ ਜਿਹੜੀ ਮੀਟਿੰਗ ਹੋਈ ਹੈ ਪੰਜੇ ਸਟੇਟਾਂ ਦੀ, ਉਹਦੇ ਵਿੱਚ ਉਹਨਾਂ ਅਫਸਰ ਸਾਹਿਬਾਨ ਨੇ ਕਿਹਾ ਕਿ ਸਾਡਾ ਪਾਣੀ ਹਰਿਆਣੇ ਦੇ ਵਿੱਚ ਪਾਣੀ ਘੱਟ ਹੈਗਾ ਵਾ, ਸਾਨੂੰ 8500 ਕਿਊਸੈਕ ਲੀਟਰ ਪਾਣੀ ਜਿਹੜਾ ਹੈਗਾ ਵਾ ਪਰ ਡੇ ਚਾਹੀਦਾ ਹੈਗਾ, ਠੀਕ ਹੈ ਨਾ।
ਪਰ ਡੇ ਹਿਸਾਬ ਨਾਲ।
ਉਹ ਦਿੱਲੀ ਨੇ ਵੀ ਕਹਿ ਦਿੱਤਾ, ਰਾਜਸਥਾਨ ਨੇ ਵੀ ਕਹਿ ਦਿੱਤਾ, ਹਿਮਾਚਲ ਨੇ ਵੋਟ ਨਹੀਂ ਆਪਣੀ ਕਾਸਟ ਕੀਤੀ, ਉਹ ਉਹਨਾਂ ਨੇ BBMB ਨੇ ਉਹਨੂੰ ਅਪਰੂਵ ਕਰਤਾ, ਠੀਕ ਹੈ ਨਾ। ਉਹਦੇ ਵਿੱਚ ਆਪਣੀ ਜਿਹੜੀ ਪੰਜਾਬ ਦੀ ਬਿਊਰੋਕ੍ਰੇਸੀ ਸੀਗੀ, ਉਹਨਾਂ ਨੇ ਵਿਰੋਧ ਕਿਉਂ ਨਹੀਂ ਕੀਤਾ ਉਸ ਚੀਜ਼ ਵੱਲ ਵੀ ਸਾਡੇ ਕੋਲ ਤਾਂ ਪਾਣੀ ਨਹੀਂ ਹੈ, ਅਸੀਂ 8500 ਕਿਊਸੈਕ ਲੀਟਰ ਪਾਣੀ ਨਹੀਂ ਦੇ ਸਕਦੇ, ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹੈਗੇ ਹਾਂ। ਉਸ ਦੇ ਦਿਨ ਪਾਸ ਕਰਾਤਾ, ਹੁਣ ਇਹ ਰੌਲਾ ਪਾਉਣ ਦੇ ਗਿਆ। ਅਸੀਂ ਫੇਰ ਵੀ ਕਹਿੰਦੇ ਹੈਗੇ ਹਾਂ ਵੀ ਅਸੀਂ ਪੰਜਾਬ ਦੀ ਸਰਕਾਰ ਦੇ ਨਾਲ ਖੜੇ ਹਾਂ, ਪੰਜਾਬ ਦੇ ਆਵਾਮ ਨਾਲ ਖੜੇ ਹਾਂ, ਵੀ ਜਿੰਨਾ ਹਰਿਆਣੇ ਦਾ ਹੱਕ ਬਣਦਾ ਵਾ ਉਹਨਾਂ ਨੂੰ ਮਿਲਣਾ ਚਾਹੀਦਾ ਹੈਗਾ ਵਾ।
ਨਹੀਂ, ਹਰਿਆਣਾ ਜਿਹੜਾ ਹੱਕ ਤੁਸੀਂ 1700 ਦਾ ਉਹਨੇ ਕਹਿ ਰਹੇ ਕਿ ਜੋ ਪੰਜਾਬ ਸਰਕਾਰ ਇਸ ਵੇਲੇ ਦੇ ਰਹੀ ਹੈ ਉਹਦੇ ਹਿਸਾਬ
ਜੋ ਨਹੀਂ 4000 ਤਾਂ ਅਪਰੂਵ ਹੋ ਚੁੱਕਾ ਹੈਗਾ ਵਾ ਇਹਨਾਂ ਦਾ, ਉਹ ਠੀਕ ਹੈ ਕਹਿੰਦੇ ਵੇ।
ਨਾਲ। ਹਾਂ ਜੀ।
ਉਸ ਤੋਂ ਬਾਅਦ ਅਸੀਂ ਵੀ ਉਸ ਚੀਜ਼ ਦਾ ਕਹਿੰਦੇ ਵੀ ਠੀਕ ਹੈ, ਸਾਡੇ ਕੋਲ ਪਾਣੀ ਫਾਲਤੂ ਹੈ ਹੀ ਨਹੀਂਗਾ, ਅਸੀਂ ਤਾਂ ਆਪ ਡਾਰਕ ਜ਼ੋਨ 'ਚ ਹੈਗੇ ਹਾਂ, ਅਸੀਂ ਤਾਂ ਆਪ ਡਾਰਕ ਜ਼ੋਨ 'ਚ ਹੈਗੇ ਹਾਂ। ਇਸ ਕਰਕੇ ਸਾਡੇ ਪੰਜਾਬ ਦੇ ਕਿਸਾਨੀ ਵਾਸਤੇ, ਪੰਜਾਬ ਦੇ ਆਵਾਮ ਵਾਸਤੇ, ਅਸੀਂ ਉਹਨਾਂ ਦੀ ਰੱਖਿਆ ਵਾਸਤੇ ਅਸੀਂ ਪਾਣੀ ਕਿਸੇ ਹੋਰ ਨੂੰ ਨਹੀਂ ਦੇ ਸਕਦੇ। ਉਹ ਸਾਡੀ ਪਾਰਟੀ ਦਾ ਸਪਸ਼ਟ ਮਤ ਹੈਗਾ, ਅਸੀਂ ਉਹਦੇ ਉੱਪਰ ਖੜੇ ਹੈਗੇ। ਉਸ ਕਰਕੇ ਅਸੀਂ ਅੱਜ ਇਹਦਾ ਪੁਤਲਾ ਫੂਕਿਆ ਵਾ ਵੀ ਤੁਸੀਂ ਝੂਠ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ, ਗੁੰਮਰਾਹ ਨਾ ਕਰੋ, ਸੱਚਾਈ ਲੋਕਾਂ ਮੂਹਰੇ ਬਿਆਨ ਕਰੋ ਵੀ ਤੁਹਾਡੀ ਨਲਾਇਕੀ ਕਰਕੇ ਜਿਹੜਾ ਇਸ਼ੂ ਡਿਵੈਲਪ ਹੋਇਆ ਸੀਗਾ, ਇਹਨੂੰ ਬੈਠ ਕੇ ਆਪਾਂ ਸੌਰਟ ਆਊਟ ਕਰ
ਨਹੀਂ, ਉਹ ਜਿਹੜੀ ਅੱਜ ਸਰ ਸਾਹਿਬ ਪਾਰਟੀ ਜਿਹੜੀ ਮੀਟਿੰਗ ਹੋਈ ਹੈ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੋ ਅਸੀਂ 4000 ਦੇ ਰਹੇ ਸੀ ਜੋ ਸੀਗਾ, ਪਰ ਜਿਹੜਾ ਵਾਧੂ ਹੈਗਾ ਜੋ ਸਾਡੇ ਥੋਪਿਆ ਜਾ ਰਿਹਾ ਜੋ ਪੰਜਾਬ ਨੂੰ ਧੱਕਾ ਕਰਦਾ, ਕਹਿੰਦੇ ਉਹ ਅਸੀਂ ਦੇਣ 'ਚ ਹੱਕ 'ਚ ਹੀ ਰਹਿ ਗਏ, ਅਸੀਂ ਇਹੀ ਗੱਲ ਦੀ ਮੰਗ ਕਰ ਰਹੇ ਹਾਂ।
ਸਕਦੇ। ਅਸੀਂ ਤਾਂ ਉਸੇ ਚੀਜ਼ ਦੇ ਕਹਿੰਦੇ ਪਏ ਹੈਗੇ, ਅਸੀਂ ਤਾਂ ਉਸੇ ਚੀਜ਼ ਦੇ ਕਹਿੰਦੇ ਪਏ ਹੈਗੇ ਨਾ, ਇਹ ਪਾਣੀ ਅਸੀਂ ਨਹੀਂ ਦੇ ਸਕਦੇ, ਸਾਡੇ ਕੋਲ ਪਾਣੀ ਹੈ ਹੀ ਨਹੀਂਗਾ।
ਠੀਕ ਹੈ ਨਾ? ਬਾਕੀ ਇਹ ਜੇ ਕੋਈ ਗੱਲ ਹੈਗੀ ਤਾਂ ਕੇਂਦਰ ਨਾਲ ਬੰਦਾ ਗੱਲ ਕਰੇ ਜਾ ਕੇ, ਮੋਦੀ ਸਾਹਿਬ ਬੈਠੇ ਆ, ਅਮਿਤ ਸ਼ਾਹ ਜੀ ਬੈਠੇ ਆ, ਉਹਨਾਂ ਗੱਲ ਕਰੋ ਜਾ ਕੇ, ਵਾਪਸ ਆਰਡਰ ਕਰ ਦੇਣਗੇ, ਸਾਰੀ ਗੱਲ ਹੈਗੀ ਹੈ। ਲੇਕਿਨ ਇਹ ਜਿਸ ਤਰੀਕੇ ਦੇ ਨਾਲ ਹਾਈਪ ਕ੍ਰੀਏਟ ਕੀਤੀ ਹੈਗੀ ਹੈ, ਸੈਸ਼ਨ ਬੁਲਾ ਲਿਆ ਸੋਮਵਾਰ ਨੂੰ, ਇਸ ਵਿੱਚ ਇੱਕ ਡਰਾਮਾ ਰਚਦਾ ਪਿਆ ਹੈਗਾ ਵਾ। ਪੰਜਾਬ ਦੇ ਲੋਕ ਬਹੁਤ ਸਿਆਣੇ ਹੈਗੇ ਆ ਔਰ ਅਸੀਂ ਇਸ ਗੱਲ ਦਾ ਪੰਜਾਬ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਹਿੱਤਾਂ ਲਈ ਹਮੇਸ਼ਾ ਲੜਦੀ ਰਹੀ ਹੈ, ਲੜਦੀ ਰਹੇਗੀ।
ਸੋ ਬਿਲਕੁਲ ਜਿਹੜਾ ਤੁਹਾਨੂੰ ਦੱਸ ਦਈਏ ਕਿ ਅੱਜ ਸ਼੍ਰੀ ਰਾਮ ਚੌਂਕ ਦੇ ਜਲੰਧਰ ਵਿੱਚ ਜਿਹੜਾ ਕਿ ਬੀਜੇਪੀ ਵੱਲੋਂ ਆਮ ਆਦਮੀ ਪਾਰਟੀ ਦਾ ਜਿਹੜਾ ਕਿ ਪੁਤਲਾ ਫੂਕਿਆ ਗਿਆ। ਸੋ ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਪਾਣੀ ਦੇ ਮੁੱਦੇ ਨੂੰ ਲੈ ਕੇ ਜਿਹੜਾ ਕਿ ਸਾਰਾ
ਕਰਨ ਦਾ ਕੋਈ ਪਤਾ ਨਹੀਂ। 3 ਸਾਲਾਂ ਬਾਅਦ ਉਹਨੂੰ ਯਾਦ ਆਇਆ ਨਸ਼ਾ ਪੰਜਾਬ 'ਚ ਵਿਕਦਾ। ਅੱਜ ਉਹਨਾਂ ਨੂੰ 3 ਸਾਲਾਂ ਬਾਅਦ ਯਾਦ ਆਇਆ ਕਿ ਪੰਜਾਬ ਦਾ ਪਾਣੀ ਬਾਹਰ ਜਾ ਰਿਹਾ। ਜਦ ਸੰਯੁਕਤ ਰਾਸ਼ਟਰਾਂ ਦੀ ਮੀਟਿੰਗ ਹੋਈ ਹੈ ਦਿੱਲੀ ਦੇ ਵਿੱਚ, ਉੱਥੇ ਜਾ ਕੇ ਪੰਜਾਬ ਨੇ ਆਪਣਾ ਪੱਖ ਕਿਉਂ ਨਹੀਂ ਰੱਖਿਆ? ਜਦੋਂ ਪਿਛਲੇ ਸਾਲ ਪਾਣੀ ਦਿੱਤਾ, ਉਦੋਂ ਪੰਜਾਬ ਦੇ ਲੋਕਾਂ ਨਾਲ ਗੱਲ ਕਿਉਂ ਨਹੀਂ ਕੀਤੀ? 4000 ਕਿਊਬ ਪਾਣੀ ਦੇਣ ਦੀ ਜਿਹੜੀ ਗੱਲ ਭਗਵੰਤ ਮਾਨ ਜੀ ਕਹਿ ਰਹੇ ਆ, ਕਿਹੜੇ ਪੰਜਾਬ ਦੇ ਲੋਕਾਂ ਨਾਲ ਗੱਲ ਕੀਤੀ ਆ? ਅਸੀਂ ਨਹੀਂ ਕਹਿੰਦੇ ਕਿ ਇਹ ਪੰਜਾਬ ਦੀਆਂ ਜਿਹੜੀਆਂ ਵੱਖ-ਵੱਖ ਸਟੇਟਾਂ ਦੇ ਆਪਣੇ ਆਪਣੇ ਐਗਰੀਮੈਂਟ ਹੈ, ਪਰ ਪੰਜਾਬ ਨੇ ਜਦੋਂ ਧੱਕੇ ਦੀ ਗੱਲ ਆਏਗੀ, ਜਿਹੜਾ ਬਿਆਨ ਦਿੱਤਾ ਕੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਕਿ ਪੰਜਾਬ ਦਾ ਪਾਣੀ ਲੁੱਟਿਆ ਜਾ ਰਿਹਾ, ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇੱਕ ਬੂੰਦ ਵੀ ਪਾਣੀ ਧੱਕੇ ਔਰ ਖੋਹਣ ਦੀ ਜਿਹੜੇ ਲੋਕ ਕੋਸ਼ਿਸ਼ ਕਰਨਗੇ, ਪੰਜਾਬੀ ਕਦੀ ਵੀ ਉਹਨਾਂ ਨੂੰ ਮਾਫ ਨਹੀਂ ਕਰੇਗਾ। ਕੋਈ ਵੀ ਸਰਕਾਰ ਹੋਵੇ, ਕੋਈ ਵੀ ਲੋਕ ਹੋਣਗੇ, ਪੰਜਾਬ ਦੇ ਲੋਕ ਇਹਨਾਂ ਲੋਕਾਂ ਦੇ ਮੁੱਦਿਆਂ ਦੇ ਨਾਲ ਖੜੇ ਆ, ਪੰਜਾਬ ਦੀ ਸਰਕਾਰ ਦੇ ਨਾਲ ਖੜੇ ਆ। ਪੰਜਾਬ ਨੂੰ ਲੋੜ ਪਏ ਇਸ ਮੁੱਦੇ ਤੇ ਪਾਣੀ ਦੇ ਉੱਤੇ ਤੇ ਭਾਰਤੀ ਜਨਤਾ ਪਾਰਟੀ ਸਭ ਤੋਂ ਅੱਗੇ ਲੱਗੇਗੀ, ਪਰ ਪੰਜਾਬ ਦੇ ਲੋਕਾਂ ਨੇ ਜਿਹੜੇ ਬਾਕੀ ਵਾਅਦੇ ਕੀਤੇ ਪੂਰੇ, ਉਹ ਵੀ ਪੂਰੇ ਕਰਨ। ਤੇ ਮੈਂ ਜਲੰਧਰ ਵੱਲੋਂ ਇਸ ਗੱਲ ਦੀ ਨਿੰਦਾ ਕਰਦਾ ਔਰ ਆਏ ਹੋਏ ਸਾਰੇ ਕਾਰਜਕਰਤਾਵਾਂ ਦਾ ਧੰਨਵਾਦ ਕਰਦਾ।
ਹਾਂ ਪ੍ਰਦੀਪ ਮੈਡਮ, ਅੱਜ ਪ੍ਰੋਟੈਸਟ ਕੀਤਾ ਜਾ ਰਿਹਾ। ਕੱਲ ਜਿੱਥੇ ਆਮ ਆਦਮੀ ਪਾਰਟੀ ਨੇ ਪ੍ਰੋਟੈਸਟ ਕੀਤਾ ਸੀ, ਅੱਜ ਬੀਜੇਪੀ ਦੇ ਜਿਹੜੇ ਕਾਰਜਕਰਤਾ ਉਹ ਪ੍ਰੋਟੈਸਟ ਕਰਦੇ ਹੋਏ ਦਿਖਾਈ ਦੇ ਰਹੇ ਨੇ।
ਮੈਂ ਪਹਿਲਾਂ ਵੀ ਕਿਹਾ ਹੈ ਜੀ ਕਿ ਬੜੇ ਸੁਹਿਰਦ ਵਾਤਾਵਰਣ 'ਚ ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੇ ਸਭ ਨੇ ਇਕਜੁੱਟ ਹੋ ਕੇ ਇਹ ਕਿਹਾ ਹੈ, ਜਿਸ 'ਚ ਭਾਰਤੀ ਜਨਤਾ ਪਾਰਟੀ ਨੇ ਬੜੇ ਸਪਸ਼ਟ ਸ਼ਬਦਾਂ 'ਚ ਕਿਹਾ ਹੈ ਕਿ ਪੰਜਾਬ ਦਾ ਇੱਕ ਵੀ ਬੂੰਦ ਪਾਣੀ ਦੀ ਫਾਲਤੂ ਹੈ ਨਹੀਂ ਜਿਹੜੀ ਦਿੱਤੀ ਜਾ ਸਕੇ। ਤੇ ਇਸ ਪ੍ਰਚਾਰ ਨੂੰ ਇਹੋ ਜਿਹੇ ਮੌਕੇ ਤੇ ਤੂਲ ਦੇਣੀ, ਜਦੋਂ ਸਾਡਾ ਦੇਸ਼ ਇੱਕ ਇਹੋ ਜਿਹੇ ਪ੍ਰੀਕੇਰੀਅਸ ਹਾਲਤ ਚੋਂ ਨਿਕਲ ਰਿਹਾ ਹੈ, ਇਸ 'ਚ ਸਾਨੂੰ ਇਕਜੁੱਟਤਾ ਦਿਖਾਉਣੀ ਚਾਹੀਦੀ ਹੈ, ਉਸ ਵੇਲੇ ਇਦਾਂ ਦੀ ਜਿਹੜੀ ਹੋਛੀ ਰਾਜਨੀਤੀ ਅੱਛੀ ਨਹੀਂ ਲੱਗਦੀ। ਪੰਜਾਬ ਦਾ ਪਾਣੀ, ਦੇਸ਼ ਦਾ ਪਾਣੀ ਜਾਂ ਸਾਡੇ ਸਾਰਿਆਂ ਦਾ ਪਾਣੀ, ਇਹ ਇੱਕ ਮੁੱਦਾ ਨਹੀਂ ਹੋਣਾ ਚਾਹੀਦਾ ਸੀ। ਇਸ ਦੇ ਪ੍ਰੋਟੈਸਟ ਵਿੱਚ ਕਿ ਇਹਦੀ ਜਿਹੜੀ ਦੁਰਪ੍ਰਚਾਰ ਕੀਤਾ ਜਾ ਰਿਹਾ ਭਾਜਪਾ ਦੇ ਖਿਲਾਫ, ਅਸੀਂ ਉਹਦੇ ਲਈ ਇਕੱਠੇ ਹੋਏ ਹਾਂ। ਔਰ ਪੰਜਾਬ ਵਾਸੀਆਂ ਨੂੰ ਇਹ ਅਸੀਂ ਤੁਹਾਡੇ ਰਾਹੀਂ ਵੀ ਇਹ ਇੱਕ ਆਸ਼ਵਾਸਨ ਦਿੰਦੇ ਹਾਂ ਕਿ ਅਸੀਂ ਪੰਜਾਬ ਦੇ ਪਾਣੀਆਂ ਦੀ ਰਾਖੀ ਇਹਨਾਂ ਤੋਂ ਵੱਧ ਕੀਤੀ ਹੈ ਔਰ ਕਰਾਂਗੇ, ਔਰ ਇਹ ਇੱਕ ਬੂੰਦ ਵੀ ਜਿਹੜਾ ਪਾਣੀ ਦਾ ਹੈ ਫਾਲਤੂ ਅਸੀਂ ਦੇਣ ਵਾਸਤੇ ਨਾ ਹੈ, ਨਾ ਅਸੀਂ ਜਾਣਦੇ।
ਹਾਂ, ਪ੍ਰਦੀਪ ਖੁੱਲਰ ਵੀ ਪਹੁੰਚੇ ਹੋਏ ਨੇ, ਗੱਲਬਾਤ ਕਰ ਲੈਣੇ। ਖੁੱਲਰ ਸਾਹਿਬ, ਲਗਾਤਾਰ ਪਾਣੀ ਦਾ ਮੁੱਦਾ ਸਿਆਸਤ ਵੱਧਦਾ ਜਾ ਰਿਹਾ।
ਭਗਵੰਤ ਮਾਨ ਸਾਹਿਬ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ। ਤੁਹਾਨੂੰ ਸਭ ਨੂੰ ਪਤਾ ਉਹ ਲਾਰੇਬਾਜ਼ ਹੈ, ਕਮੇਡੀਅਨ ਬੰਦੇ ਹੈ। ਉਹ ਜੋ ਮਨੀਸ਼ ਸਿਸੋਦੀਆ ਜੀ ਜੋ ਡਿਪਟੀ ਸੀਐਮ ਸੀ ਦਿੱਲੀ, ਨਵਾਂ 2000 ਕਰੋੜ ਦੇ ਲਗਭਗ ਦਾ ਜਿਹੜਾ ਘਪਲਾ ਹੋਇਆ ਉਹਨੂੰ ਛੁਪਾਉਣ ਦੇ ਲਈ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਕੱਲ ਜੋ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਸਾਹਿਬਾਨ ਨੇ ਔਰ ਲੀਡਰ ਸਾਹਿਬਾਨ ਨੇ ਜੋ ਭਾਜਪਾ ਦੇ ਦਫ਼ਤਰਾਂ ਦਾ ਘਿਰਾਵ ਕਰਕੇ ਇਹ ਆਪਣੀ ਮਜ਼ਬੂਤੀ ਜਿਹੜੀ ਮਾਨਸਿਕਤਾ ਦਿਖਾਈ ਹੈ ਕਿ ਉਹਨਾਂ ਨੇ ਇਹ ਸਾਬਤ ਕਰ ਦਿੱਤਾ ਕਿ ਉਹ ਵਾਕਈ ਬੇਵਕੂਫਾਂ ਦੀ ਪਾਰਟੀ ਆਮ ਆਦਮੀ ਪਾਰਟੀ, ਭਾਵ ਕਿ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਜਕਰਤਾ, ਤੁਸੀਂ ਹੁਣ ਦੇਖਿਆ ਸੀ ਭਗਵੰਤ ਮਾਨ ਜੀ ਦਾ ਪੁਤਲਾ ਸਾੜਿਆ, ਕਿਸੇ ਵੀ ਭਾਜਪਾ ਦੇ ਕਾਰਜਕਰਤਾ ਨੇ, ਕਿਸੇ ਵੀ ਭਾਜਪਾ ਦੀ ਲੀਡਰਸ਼ਿਪ ਨੇ ਇਹ ਨਹੀਂ ਕਿਹਾ ਕਿ ਪੰਜਾਬ ਦਾ ਜਿਹੜਾ ਪਾਣੀ ਹੈ ਉਹ ਹਰਿਆਣੇ ਨੂੰ ਦੇਣਾ, ਜਿਹੜਾ ਉਹਦਾ ਬਣਦਾ ਹਿੱਸਾ ਉਹ ਦਿਓ, ਬਾਕੀ ਜਿਹੜਾ ਆਪਣੇ ਤੱਕ ਕੰਟਰੋਲ 'ਚ ਰੱਖੋ। ਪਰ ਜਾਣ ਬੁੱਝ ਕੇ ਭਾਜਪਾ ਨੂੰ ਬਦਨਾਮ ਕਰਨ ਦੀ ਨੀਅਤ ਦੇ ਨਾਲ ਇਹ ਜੋ ਭਗਵੰਤ ਮਾਨ ਸਰਕਾਰ ਨੇ ਕੱਲ੍ਹ ਦਾ ਸ਼ੋਸ਼ਾ ਛੱਡਿਆ, ਮੈਂ ਉਹਦਾ ਪੁਰਜੋਰ ਵਿਰੋਧ ਕਰਦਾ। ਦੂਸਰਾ, ਜੋ ਉਹਨਾਂ ਨੇ ਕੱਲ ਉੱਥੇ ਦੇ ਅਫਸਰ ਸਾਹਿਬਾਨਾਂ ਕੋਲ ਚਾਬੀਆਂ ਖੋਈਆਂ, ਉਹ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਇਹ ਸਰਕਾਰ ਜਿਹੜੀ ਗੁੰਡਿਆਂ ਦੀ ਸਰਕਾਰ ਹੈ, ਗੁੰਡਾਗਰਦੀ ਕਰਨ ਤੇ ਉਤਰੀ ਹੈ। ਬਾਕੀ ਇੱਕ ਇੱਕ ਕਾਰਜਕਰਤਾ ਭਾਰਤੀ ਜਨਤਾ ਪਾਰਟੀ ਦਾ ਪੰਜਾਬ ਦੇ ਨਾਲ ਹੈ, ਕਿਉਂਕਿ ਪਹਿਲੇ ਜਿੱਥੇ ਮਾਂ ਬੋਲੀ ਹੈ ਉੱਥੇ ਮਾਂ ਸਟੇਟ ਪੰਜਾਬ ਹੈ। ਜੋ ਪੰਜਾਬ ਦੇ ਹਿੱਤਾਂ ਦੀ ਗੱਲ ਹੋਏਗੀ ਉਹਦੇ ਲਈ ਅਸੀਂ ਵਚਨਬੱਧ ਹਾਂ।
ਜੇ ਗੱਲ ਕਰੀਏ ਜ਼ਮੀਨੀ ਸਤਰ ਤੋਂ ਵੀ ਪਾਣੀ ਨੀਚੇ ਕਾਫੀ ਚਲੇ ਗਿਆ ਹੋਇਆ।
ਜਿਹੜਾ ਜ਼ਮੀਨੀ ਸਤਰ ਤੋਂ
ਸੋ ਬਿਲਕੁਲ ਜਿਹੜੀਆਂ ਤੁਹਾਡਾ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਸੀ ਜਲੰਧਰ ਦੇ ਸ਼੍ਰੀ ਰਾਮ ਚੌਂਕ ਦੀਆਂ, ਤੁਹਾਨੂੰ ਦੱਸਦੀ ਹੈ ਕਿ ਪਾਣੀ ਦੇ ਮੁੱਦੇ ਨੂੰ ਲੈ ਕੇ ਜਿਹੜਾ ਕਿ ਬੀਜੇਪੀ ਵੱਲੋਂ ਜਿਹੜਾ ਕਿ ਅੱਜ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਗਿਆ। ਸੋ ਇਹਨਾਂ ਤਸਵੀਰਾਂ ਤੁਹਾਡੇ ਤੋਂ ਲੈਣੇ ਇਜਾਜ਼ਤ। ਜਲੰਧਰ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।